FIR ਤੇ ਕੱਟਦੀ ਆ, ਪਰ ਉਲਟਾ ਇਲਜ਼ਾਮ ਮੇਰੇ ਤੇ ਲਾਈ ਜਾਣ ਡੇ, ਮੇਰੇ ਤੇ ਲਾਈ ਜਾਂਦੇ, ਮੈਨੂੰ ਹਰਾਸਮੈਂਟ ਕਰਨ ਡੇ, ਮੇਰੇ ਦੋਸਤਾਂ ਨੂੰ ਹਰਾਸਮੈਂਟ ਕਰਨ ਡੇ ਆ, ਪਰੇਸ਼ਾਨ ਕਰਨ ਡੇ ਆ। ਮੇਰੇ ਦੋਸਤਾਂ ਨੂੰ ਕਈਆਂ ਨੂੰ ਕਹਿਣ ਡੇ ਆ ਵੀ ਤੁਸੀਂ ਕਹਿ ਦਿਓ ਵੀ ਕੀ ਨਾਂ ਲਈਦਾ ਇਹਨੇ ਮਾਰੀ ਆ। ਪਿੰਡ ਦੇ ਵਿੱਚ ਇਹ ਰੌਲਾ ਪਿਆ ਵਾ ਵੀ ਉਹਨਾਂ ਨੇ 10 ਲੱਖ ਰੁਪਈਆ ਲਿਆ ਵਾ, ਇਸ ਕਰਕੇ ਤੁਹਾਡੀ ਸੁਣਵਾਈ ਨਹੀਂ ਹੁੰਦੀ, ਤਦ ਕਰਕੇ ਤੁਹਾਨੂੰ ਤੰਗ ਕਰਨ ਡੇ ਆ। ਇਹਦਾ ਵੱਡੇ ਅਫਸਰਾਂ ਕੋਲ ਮੰਗ ਕਰਦਾ ਵਾਂ ਵੀ ਮੈਨੂੰ ਇਨਸਾਫ ਦਿੱਤਾ ਜਾਵੇ।
ਇੱਕ ਵਿਰੋਧੀ ਧਿਰ ਨੇ ਕੁਝ ਮੀਡੀਆ
ਮੇਰੇ ਨਿੱਕੇ ਨਿੱਕੇ ਬੱਚੇ ਆ। ਇਹਦੀ ਜਾਂਚ ਪੜਤਾਲ ਕਰਕੇ ਸੱਚ ਸਾਹਮਣੇ ਲਿਆਂਦਾ ਜਾਵੇ ਤੇ ਮੈਨੂੰ ਇਨਸਾਫ ਦਿੱਤਾ ਜਾਵੇ, ਮੇਰੇ ਨਿੱਕੇ ਨਿੱਕੇ ਬੱਚਿਆਂ ਨੂੰ ਇਨਸਾਫ ਦਿੱਤਾ ਜਾਵੇ। ਮੈਨੂੰ ਤੰਗ ਨਾ ਕੀਤਾ ਜਾਵੇ, ਮੈਨੂੰ ਬੜਾ ਪੁਲਿਸ ਤੰਗ ਕਰਨ ਡਈ ਜੇ, ਬੜਾ ਜ਼ਿਆਦਾ। ਮੈਂ ਭਾਜੀ ਭਗਵੰਤ ਸਿੰਘ ਉਰਫ ਮੰਨਾ ਆ, ਮੇਰਾ ਛੋਟਾ ਜਿਹਾ ਬੇਟਾ ਆ 4 ਮਹੀਨਿਆਂ ਦਾ, 4 ਸਾਲਾਂ ਦੀ ਮੇਰੀ ਗੁੜੀਆ ਵਾ। ਕਿ ਇਹਦਾ 8 ਤਰੀਕ ਜੁਲਾਈ ਨੂੰ ਮੇਰੇ ਘਰ ਕਿ ਨਾਲੇ ਦਾ ਆਏ ਦੋ ਬੰਦੇ, ਇੱਕ ਗਿਆਨੀ ਤੇ ਇੱਕ ਮੋਨਾ। ਉਹਨਾਂ ਦੋਵਾਂ ਕੋਲ ਪਿਸਤੌਲ ਸੀ ਤੇ ਮੇਰੇ ਘਰ ਆ ਕੇ ਗਾਲਾਂ ਕੱਢਣ ਲੱਗ ਪਏ। ਮੇਰੀ ਵਾਈਫ ਨੂੰ ਆਂਦੇ ਵੀ ਬਾਹਰ ਕੱਢ ਆਪਣੇ ਦਿਓਰ ਨੂੰ ਤੇ ਆਪਣੇ ਭਰਾ ਨੂੰ, ਆਪਣੇ ਘਰ ਵਾਲੇ ਨੂੰ, ਵੀ ਕਿ ਨਾਲੇ ਦਾ ਰਾਤ ਦੇ ਲੁਕੇ ਆ, ਇੰਨੀਆਂ ਕਾਲਾਂ ਕੀਤੀਆਂ, ਬਾਹਰ ਨਹੀਂ ਨਿਕਲੇ। ਉਹ ਕਿ ਨਾਲੇ ਦਾ ਉਹ ਵੀ ਗਾੜੀਓਂ ਗਾਲਾਂ ਕੱਢਣ ਲੱਗ ਪਈ ਉਹਨਾਂ ਨੂੰ। ਉਹਨਾਂ ਨੂੰ ਕਹਿੰਦੀ ਵੀ ਤੁਹਾਡਾ ਜਵਾਈ ਦਫ਼ਤਰੇ ਬੈਠਾ ਜੇ, ਉੱਥੇ ਚੱਲ ਜਾਓ। ਤੇ ਕਿ ਨਾਲੇ ਦਾ ਉਹਨੂੰ ਗੋਲੀਆਂ ਮਾਰ ਕੇ ਚਲ ਗਏ। ਮੇਰੀ ਵਾਈਫ ਨੂੰ ਗੋਲੀਆਂ ਮਾਰ ਕੇ ਚਲ ਗਏ। ਉਹਦੀ ਕਾਲ ਆਈ ਮੈਨੂੰ ਉਹ ਤੋਂ ਪਹਿਲਾਂ, ਉਹਨੇ ਮੈਨੂੰ ਕਿਹਾ ਵੀ ਦੋ ਜਣੇ ਆਏ ਆ, ਮੋਨਾ ਤੇ ਸਰਦਾਰ, ਮੈਨੂੰ ਕਿ ਨਾਲੇ ਦਾ ਪਤਾ ਨਹੀਂ ਕੌਣ ਆ, ਤੇ ਦੋਵੇਂ ਜਣੇ ਪਿਸਤੌਲ ਵਿਖਾਉਂਦੇ ਸੀ ਤੇ ਕਹਿੰਦੇ ਸੀ ਵੀ ਕਿ ਨਾਲੇ ਦਾ ਤੇਰੇ ਘਰ ਵਾਲੇ ਨੂੰ ਤੇ ਤੇਰੇ ਦਿਓਰ ਨੂੰ ਮਾਰਨਾ ਮਾਰਨਾ ਆ। ਤੇ ਕਿ ਨਾਲੇ ਦਾ ਮੈਂ ਉਹਨੂੰ ਫਿਰ ਪੁੱਛਿਆ ਵੀ ਹੁਣ ਇੱਥੇ ਹੀ ਆ ਕਿ ਚਲ ਗਏ ਆ? ਕਹਿੰਦੀ ਵੀ ਚਲ ਗਏ ਆ। ਤੇ ਮੈਂ ਕਿਹਾ ਚੱਲ ਕੋਈ ਨਹੀਂ, ਮੈਂ ਥਾਣੇ ਰਿਪੋਰਟ ਦੇ ਕੇ ਆਉਣਾ ਵਾਂ ਤੇ ਮੈਂ ਆਉਣਾ ਆ। ਉਹ ਚਵਾਰੀ ਮੈਨੂੰ ਕਹਿੰਦੀ ਰਹੀ, ਆ ਜਾਓ, ਆ ਜਾਓ, ਆ ਜਾਓ, ਤੇ ਮੈਂ ਕਿਹਾ ਨਹੀਂ, ਮੈਂ ਆਉਣਾ ਰਿਪੋਰਟ ਦੇ ਕੇ। ਤੇ ਮੈਂ ਮੁੜ ਕੇ ਕਿ ਨਾਲੇ ਦਾ ਦਫ਼ਤਰੋਂ ਆਪਣੇ ਨਿਕਲ ਕੇ ਦਿਆਲ ਪ੍ਰਧਾਨ ਨੂੰ ਫੋਨ ਕੀਤਾ।
ਹਾਂਜੀ, ਫੇਰ?
ਮੈਂ ਕਿਹਾ ਇੱਦਾਂ ਇੱਦਾਂ ਸਰ, ਮੇਰੀ ਨਾ ਵਾਈਫ ਨੂੰ ਮਤਲਬ ਧਮਕੀਆਂ ਲਾ ਕੇ ਗਏ ਆ ਤੇ ਮੇਰੇ ਨਾਲ ਚੱਲੋ ਥਾਣੇ। ਤੇ ਉਹ ਮੈਨੂੰ ਕਹਿੰਦਾ ਵੀ ਮੈਂ ਥੋੜ੍ਹਾ ਜਿਹਾ ਬਿਜੀ ਆ, ਮੈਂ SHO ਨੂੰ ਫੋਨ ਕਰਤਾ ਅਜੇਪਾਲ ਨੂੰ, ਤੇ ਤੂੰ ਉਹਨੂੰ ਜਾ ਕੇ ਮਿਲ ਲਾ, ਉਹ ਤੇਰੀ ਗੱਲ ਸੁਣਦਾ ਆ। ਤੇ ਮੈਂ ਉਹਨੂੰ ਕਿਹਾ ਵੀ ਸਰ ਮੇਰੇ ਨਾਲ ਚੱਲੋ। ਮੇਰੇ ਨਾਲ ਮੇਰਾ ਦੋਸਤ ਸੀ ਮੁੰਡਾ ਹਣੀ, ਤੇ ਫਿਰ ਮੈਂ ਤੇ ਮੇਰਾ ਦੋਸਤ ਹਣੀ ਮੁੰਡਾ ਤੇ ਲਾਰਾ ਵੀਰ, ਅਸੀਂ ਤਿੰਨੇ ਜਣੇ ਥਾਣੇ ਚਲ ਗਏ। ਥਾਣੇ ਗਏ ਆ ਤੇ ਕੀ ਨਾਂ ਦਾ DSP ਦੇ ਅੰਦਰ ਕਮਰੇ ਦੇ ਵਿੱਚ 10-12 ਜਣੇ ਬੈਠੇ ਸੀ ਨਿਹੰਗ। ਉਹਨਾਂ ਮੈਂ ਅੰਦਰ ਚੱਲਿਆ ਤਾਂ ਉਹਨੇ ਮੈਨੂੰ ਹੱਥ ਨਾਲ ਇੱਦਾਂ ਕਰਤਾ ਵੀ ਰੁਕ ਜਾਓ। ਤੇ 15-20 ਮਿੰਟ ਲੱਗ ਗਏ। ਤੇ ਉਹ ਤੋਂ ਬਾਅਦ ਮੈਂ ਕੀ ਨਾਂ ਦਾ 15 ਕੁ ਮਿੰਟਾਂ ਬਾਅਦ ਫਿਰ ਮੈਂ ਆਪਣੀ ਵਾਈਫ ਨੂੰ ਕਾਲ ਕੀਤੀ ਵੀ ਕੀ ਨਾਲੇ ਦਾ ਪੁੱਛਾਂ ਤੇ ਸਹੀ ਠੀਕ ਆ। ਉਹਨੂੰ ਇੱਕ ਕਾਲ ਕੀਤੀ, ਉਹਨੇ ਨਹੀਂ ਚੁੱਕਿਆ, ਦੂਜੀ ਕੀਤੀ, ਨਹੀਂ ਚੁੱਕਿਆ। ਜਦੋਂ ਤੀਜੀ ਕੀਤੀ ਕਾਲ, ਉਹਨੇ ਨਹੀਂ ਚੁੱਕਿਆ। ਮੇਰੇ ਘਬਰਾਹਟ ਹੋਣ ਲੱਗ ਪਈ। ਮੇਰਾ ਦੋਸਤ ਜਿਹੜਾ ਨਾਲ ਹੀ ਹਣੀ ਮੁੰਡਾ, ਉਹਨੂੰ ਮੈਂ ਭੇਜਿਆ, ਮੈਂ ਕਿਹਾ ਜਾ ਆਪਣੀ ਭਾਬੀ ਨੂੰ ਵੇਖ, ਸਾਡਾ ਥਾਣੇ ਦੇ ਘਰ ਦੇ ਲਾਗੇ ਘਰ ਆ, ਵੀ ਥੋੜ੍ਹਾ ਜਿਹਾ ਦੂਰ ਪੈਂਦਾ ਕਲੋਨੀ। ਤੇ ਉਹ ਮੁੰਡਾ ਆਇਆ, ਉਹਨੇ ਵੇਖਿਆ ਉੱਤੇ ਥੱਲੇ ਸਾਰਾ ਕੁਝ। ਉਹਨੇ ਲਾਰੇ ਵੀਰ ਨੂੰ ਫੋਨ ਕੀਤਾ ਵੀ ਕੀ ਨਾਲੇ ਦਾ ਇੱਦਾਂ ਸੱਟ ਲੱਗ ਗਈ ਆ ਭਾਬੀ ਦੇ।
ਤੇ ਮੈਂ ਮੁੜ ਕੇ ਉਸੇ ਵੇਲੇ ਮੈਂ ਵੀ ਹਣੀ ਨੂੰ ਫੋਨ ਕੀਤਾ, ਮੈਂ ਕਿਹਾ, ਹਣੀ, ਕਿੱਥੇ ਸੱਟ ਲੱਗੀ ਆ? ਆਂਦਾ, ਅੱਜ ਕਿ ਨਾਲੇ ਦਾ ਦੱਸਦਾ ਆ, ਦੱਸਦਾ। ਮੈਂ ਕਿਹਾ, ਦੱਸ ਦੇ ਯਾਰ, ਕਿੱਥੇ ਲੱਗੀ, ਮੇਰਾ ਰੋਣ ਨਿਕਲ ਗਿਆ। ਤੇ ਫਿਰ ਕਿ ਨਾਲ ਉਸੇ ਵੇਲੇ ਮੈਂ ਤੇ ਬੱਬੂ ਕਿ ਨਾਲ ਸਾਡੇ ਘਰ ਆ ਗਏ ਤੇ ਹਣੀ ਉਧਰ ਨੂੰ ਜਾਣ ਡਿਆ ਸੀ। ਉਹਨੇ ਸਾਡੇ ਕੋਠੇ ਤੋਂ ਵੇਖਿਆ ਵੀ ਦੋ ਜਣੇ ਸਾਡੇ ਘਰ ਦੇ ਸਾਹਮਣੇ ਪਰਲੇ ਬੰਨੇ ਕਾਲੇ ਪਰਨੇ ਵਲੇਟੇ, ਮੂੰਹ ਸਿਰ ਵਲੇਟਿਆ ਤੇ ਇਹਨੂੰ ਵੇਖ ਕੇ ਭੱਜ ਗਏ। ਉਧਰੋਂ ਇਹ ਵੀ ਭੱਜ ਆਇਆ, ਇਹਨੂੰ ਵੀ ਆਪਣੀ ਜਾਨ ਦਾ ਸੀ ਵੀ ਕਿ ਨਾਲੇ ਦਾ ਮੈਂ ਇਕੱਲਾ ਵਾਂ ਤੇ ਕਿ ਨਾਲ ਦਾ ਕਿਤੇ ਮੇਰਾ ਨਾ ਸੀਨ ਕਰ ਦੇਣ। ਤੇ ਉਧਰ ਨੂੰ ਆਉਣ ਡਿਆ ਵਾਪਸ, ਉਧਰੋਂ ਮੈਂ ਤੇ ਕਿ ਨਾਲੇ ਦਾ ਬੱਬੂ ਕਿ ਨਾਲੇ ਦਾ ਆਉਣ ਡੇ ਤੇ ਲਾਰਾ ਵੀਰ ਵੀ ਪਿੱਛੇ ਆਉਣ ਡਿਆ ਤੇ ਆਪਾਂ ਘਰ ਆ ਗਏ ਸਿੱਧਾ ਹੀ। ਤੇ ਇਹਨੇ ਰੋਕਿਆ ਮੈਨੂੰ ਰਾਹ 'ਚ ਹਣੀ ਨੇ ਵੀ ਨਹੀਂ ਨਹੀਂ, ਪੁਲਿਸ ਨੂੰ ਨਾਲ ਲੈ ਕੇ ਆ। ਮੈਂ ਕਿਹਾ, ਨਹੀਂ ਨਹੀਂ, ਮੇਰੀ ਵਾਈਫ ਨੂੰ ਸੱਟਾਂ ਲੱਗੀਆਂ। ਇਹਨੇ ਮੈਨੂੰ ਰਾਹ 'ਚ ਹੀ ਉੱਥੇ ਕਹਿ ਦਿੱਤਾ ਵੀ ਨਹੀਂ, ਸੱਟਾਂ ਨਹੀਂ ਲੱਗੀਆਂ, ਗੋਲੀ ਵੱਜੀ ਆ।
ਕੌਣ ਲੋਕ ਸੀ ਜਿਹੜੇ ਗੋਲੀਆਂ ਮਾਰ ਕੇ ਗਏ?
ਹਾਂਜੀ।
ਕਿਹੜੇ ਲੋਕ ਸੀ ਗੋਲੀਆਂ ਮਾਰ ਕੇ ਗਏ?
ਇੱਕ ਗਿਆਨੀ ਤੇ ਇੱਕ ਕਿ ਨਾਲੇ ਦਾ ਮੋਨਾ ਸੀ, ਆਂਦੀ ਮੁੰਡਾ, ਦੋ ਅੱਗੇ ਆਏ ਤੇ ਬਾਕੀਆਂ ਦਾ ਉਹਨੇ ਨਾਂ ਲਿਆ ਵਾ, ਫਰੋਜ਼, ਸਾਹਿਲ, ਸਾਜਨ, ਲਵ। ਇਹ ਕਹਿੰਦੇ ਆ ਵੀ ਕਿ ਨਾਲੇ ਦਾ ਉਹਨੂੰ ਨਾਵਾਂ ਦਾ ਨਹੀਂ ਪਤਾ। ਮੈਂ ਆਪਣੀ ਨਾਲ ਦੀ ਨੂੰ ਕਿ ਨਾਲੇ ਦਾ ਜਿੰਨੋਂ ਦੀ ਇਹਨਾਂ ਦੀ ਲੜਾਈ ਚੱਲਣ ਡਈ, ਮੈਂ ਆਪਣੀ ਨਾਲ ਦੀ ਨੂੰ ਫੋਟੋਆਂ ਵਿਖਾਈਆਂ ਵਾ ਵੀ ਆਹ ਮੁੰਡੇ ਦਾ ਆਹ ਨਾਂ ਹੀ, ਆਹ ਮੁੰਡੇ ਦਾ ਆਹ ਨਾਂ ਹੀ, ਜੇ ਇੱਧਰ ਕੋਈ ਆਵੇ ਆਪਣੀ ਕਲੋਨੀ 'ਚ ਤੇ ਮੈਨੂੰ ਦੱਸ ਦੀ ਤੇ ਸਾਵਧਾਨ ਰਹਿਣਾ ਇਹਨਾਂ ਤੋਂ।
ਪੁਲਿਸ ਨੇ ਹੁਣ ਮਾਮਲਾ ਦਰਜ ਕਰਤਾ ਕਿ ਨਹੀਂ ਕੀਤਾ?
ਉਹਨਾਂ ਨੇ ਕੀ ਨਾਂ ਇਹਦਾ FR ਤੇ ਕੱਟਤੀ ਆ, ਪਰ ਉਲਟਾ ਇਲਜ਼ਾਮ ਮੇਰੇ ਤੇ ਲਾਈ ਜਾਣ ਡੇ, ਮੇਰੇ ਤੇ ਲਾਈ ਜਾਂਦੇ, ਮੈਨੂੰ ਹਰਾਸਮੈਂਟ ਕਰਨ ਡੇ, ਮੇਰੇ ਦੋਸਤਾਂ ਨੂੰ ਹਰਾਸਮੈਂਟ ਕਰਨ ਡੇ ਆ, ਪਰੇਸ਼ਾਨ ਕਰਨ ਡੇ ਆ। ਮੇਰੇ ਦੋਸਤਾਂ ਨੂੰ ਕਈਆਂ ਨੂੰ ਕਹਿਣ ਡੇ ਆ ਵੀ ਤੁਸੀਂ ਕਹਿ ਦਿਓ ਵੀ ਕੀ ਨਾਲੇ ਦਾ ਇਹਨੇ ਮਾਰੀ ਆ।
ਕਿਸ ਤਰ੍ਹਾਂ ਹਰਾਸਮੈਂਟ ਕਰਦੇ ਆ?
ਹਾਂਜੀ, ਰੋਜ਼ ਮੈਨੂੰ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਕਿਨਾਂ ਦਾ ਪਾਉਂਦੇ ਤੇ ਇੱਕੋ ਸਵਾਲ 100-100 ਵਾਰੀ ਕਰਦੇ, ਇੱਕੋ ਸਵਾਲ। ਪਿੰਡ ਦੇ ਵਿੱਚ ਇਹ ਰੌਲਾ ਪਿਆ ਵਾ ਵੀ ਉਹਨਾਂ ਨੇ 10 ਲੱਖ ਰੁਪਈਆ ਲਿਆ ਵਾ, ਇਸ ਕਰਕੇ ਤੁਹਾਡੀ ਸੁਣਵਾਈ ਨਹੀਂ ਹੁੰਦੀ, ਤਦ ਕਰਕੇ ਤੁਹਾਨੂੰ ਤੰਗ ਕਰਨ ਡੇ।
ਮਤਲਬ ਲੱਗਦਾ ਪੁਲਿਸ ਦੀ ਮਿਲੀ ਭੁਗਤ ਆ ਉਹਨਾਂ ਦਾ,
ਹਾਂਜੀ, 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 ਹਾਂਜੀ।
ਕੀ ਮੰਗ ਕੀ ਕਰਦੇ ਜੋ?
ਮੈਂ ਇਹੋ ਹੀ ਕਿਨਾ ਇਹਦਾ ਵੱਡੇ ਅਫਸਰਾਂ ਕੋਲ ਮੰਗ ਕਰਦਾ ਵਾਂ ਵੀ ਮੈਨੂੰ ਇਨਸਾਫ ਦਿੱਤਾ ਜਾਵੇ।
ਇੱਕ ਵਿਰੋਧੀ ਧਿਰ ਨੇ ਕੁਝ ਮੀਡੀਆ
ਮੇਰੇ ਨਿੱਕੇ ਨਿੱਕੇ ਬੱਚੇ ਆ।
ਤੁਹਾਡੇ ਤੇ, ਉਹਨਾਂ ਦਾ ਤੁਸੀਂ ਕੀ ਜਵਾਬ ਦੇਣਾ ਚਾਹੁੰਦੇ ਹੋ?
ਹਾਂਜੀ।
ਵਿਰੋਧੀ ਧਿਰ ਨੇ ਕੁਝ ਇਲਜ਼ਾਮ ਲਾਏ ਆ ਤੁਹਾਡੇ ਤੇ ਮੀਡੀਆ ਦੇ ਸਾਹਮਣੇ।
ਹਾਂਜੀ।
ਉਹਨਾਂ ਦਾ ਤੁਸੀਂ ਕੋਈ ਜਵਾਬ ਦੇਣਾ ਚਾਹੁੰਦੇ ਜੀ?
ਜਿਹੜੀ ਆ ਲਵ ਦੀ ਮਾਂ ਨੇ ਵੀਡੀਓ ਪਾਈ ਆ ਵੀ ਮੇਰਾ ਮੁੰਡਾ ਬੂਟ ਪਾਉਣ ਡਿਆ ਵਾ, ਉਹਦੇ ਮੁੰਡੇ ਨੇ ਬੂਟ ਪਾਏ ਆ, ਉੱਦਾਂ ਆ ਕੇ ਬੈਠਾ ਆ, ਆਪ ਕੈਮਰੇ ਵੱਲ ਬਾਰ-ਬਾਰ ਵੇਖਣ ਡਿਆ ਵਾ। ਹਾਂਜੀ, ਤੇ ਫਿਰ ਕੀ ਨਾਲ ਇਹਦਾ ਕਹਿਣ, ਉਹ ਕਹਿੰਦਾ ਵੀ ਇਹਦੀ ਘਰ ਦੀ ਨਿਸ਼ਾਨ ਨੂੰ ਕਿੱਦਾਂ ਜਾਣਦੀ ਸੀ, ਉਹਨੇ ਨਿਸ਼ਾਨ ਨਾਂ ਲਿਆ। ਮੇਰੀ ਨਾਲ ਦੀ ਨੇ ਨਿਸ਼ਾਨ ਨਾਂ ਲਿਆ ਹੀ ਨਹੀਂ ਆ। ਉਹਨੇ ਕਿਹਾ ਗਿਆਨੀ ਆਇਆ, ਇਹ ਤੇ ਆਪ ਨਿਸ਼ਾਨ ਨਾਂ ਲੈਣ ਡੇ ਆ। ਫਿਰ ਇਹਦੇ ਕੀ ਨਾਂ ਇਹਦਾ ਮਾਂ ਨੇ ਤੇ ਭਰਾ ਨੇ, ਇਹਦੀ ਮਾਂ ਲਵ ਦੀ, ਉਹਦੀ ਲਵ ਦੀ ਮਾਤਾ ਨੇ ਤੇ ਉਹਦੀ ਨਿਸ਼ਾਨ ਦੀ ਮਾਤਾ ਨੇ ਕਿਹਾ ਸਾਡੇ ਦੋਵੇਂ ਮੁੰਡੇ ਇਕੱਠੇ ਸੀ। ਹਾਂਜੀ, ਪਾਉਣ ਡੇ ਆ ਵੀਡੀਓ ਉੱਥੋਂ 12:51 ਦੀ ਤੇ ਸੀਨ ਹੋਇਆ ਵਾ 12 ਵਜੇ। 10 ਮਿੰਟਾਂ 'ਚ ਭਾਜੀ ਢੀਂਗਰਾ ਕਲੋਨੀ ਬੰਦਾ ਪਹੁੰਚ ਜਾਂਦਾ ਵਾ।
ਉਸ ਦੀ ਮਾਂ ਨੇ ਕਿਹਾ ਵੀ ਨਿੱਕਾ ਮੋਟਾ ਝਗੜਾ ਸੀ। ਮੈਨੂੰ 70-80 ਕਾਲਾਂ ਕੀਤੀਆਂ ਗਈਆਂ, ਮੇਰੇ WhatsApp ਤੇ ਵੇਖੋ, ਮੈਨੂੰ ਬੜਾ ਪਰੇਸ਼ਾਨ ਕੀਤਾ ਗਿਆ। ਵੀਡੀਓ ਕਾਲਾਂ ਵੀ ਘਰੋਂ ਬਾਹਰ ਨਿਕਲ, ਤੈਨੂੰ ਮਾਰ ਦੇਣਾ। ਵੇਖੋ ਭਾਜੀ, ਸਾਰੀਆਂ ਕਾਲਾਂ ਉਹਨਾਂ ਦੀਆਂ ਜੇ ਸਾਰੀਆਂ।
ਕਿੰਨੇ ਕੀਤੀਆਂ ਕਾਲਾਂ ਤੁਹਾਨੂੰ?
ਇਹ ਲਵ ਨੇ ਮੈਨੂੰ ਕੀਤੀਆਂ ਸਾਰੀਆਂ ਕਾਲਾਂ ਤੇ ਕੁਛ ਵਿੱਚ ਦੋ ਤਿੰਨ ਸਾਜਨ ਨੇ ਕੀਤੀਆਂ ਵੀ ਕਿ ਨਾ ਇਹਦਾ ਤੈਨੂੰ ਅੱਜ ਛੱਡਣਾ ਨਹੀਂ ਆ। ਮੈਨੂੰ ਬੜਾ ਪਰੇਸ਼ਾਨ ਇਹਨਾਂ ਨੇ ਕੀਤਾ ਤੇ ਮੈਂ ਪਰੇਸ਼ਾਨ ਹੋ ਗਿਆ ਇਹਨਾਂ ਤੋਂ।
ਮਤਲਬ ਕਹਿ ਸਕਦੇ ਹਾਂ ਵੀ ਮਾਰਨ ਤੁਹਾਨੂੰ ਆਏ ਸੀ, ਉਹ ਮਾਰ ਕੇ ਤੁਹਾਡੀ ਵਾਈਫ ਨੂੰ?
ਹਾਂਜੀ, ਗੇਮ ਮੇਰੀ ਪੈਣੀ ਸੀ ਭਾਜੀ, ਪਰ ਉਹਦੀ ਪੈ ਗਈ। ਗੇਮ ਮੇਰੀ ਪੈਣੀ ਸੀ, ਪੈ ਉਹਦੀ ਗਈ। ਆਂਦੀ ਨਿੱਕਾ ਮੋਟਾ ਝਗੜਾ ਸੀ, 70-80 ਜਾਣੇ ਕਿਰਪਾਨਾਂ ਲੈ ਕੇ ਅੱਡੇ ਤੇ ਫਿਰਨ ਡੇ ਜੇ। ਮੇਰੇ ਕੋਲ ਵੀਡੀਓ ਹੈਗੀ ਭਾਜੀ, ਉਹ ਵੀਡੀਓ ਲੈ ਲਓ। ਜੇ ਨਿੱਕਾ ਮੋਟਾ ਝਗੜਾ ਹੋਵੇ ਤੇ 70-80 ਜਾਣੇ ਕਿਰਪਾਨਾਂ ਲੈ ਕੇ ਆਉਂਦੇ ਆ, 70-70 80-80 ਕਾਲਾਂ ਕਰਦੇ ਆ। ਤੁਸੀਂ ਮੈਨੂੰ ਦੱਸੋ ਸਰ ਕਿ ਨਾਲ ਇਹਦਾ ਇਹ ਕਿੱਦਾਂ ਦਾ ਇਨਸਾਫ ਆ? ਇਹ ਕਿਨਾਂ ਦਾ ਮੇਰੇ ਨਾਲ ਧੱਕਾ ਹੋ ਰਿਹਾ ਜੇ ਬੜਾ ਜ਼ਿਆਦਾ। ਪੁਲਿਸ ਵੀ ਕਰ ਰਹੀ ਆ ਤੇ ਇਹ ਵੀ ਕਰ ਰਹੇ। ਇਹਨਾਂ ਕੋਲ ਪੈਸਾ 2 ਨੰਬਰ ਦਾ, ਇਹ ਕਿਨਾਂ ਦਾ ਲਾਟਰੀ ਦਾ ਕੰਮ ਵੀ ਕਰਦਾ 2 ਨੰਬਰ ਦਾ ਤੇ ਕਿਨਾਂ ਦਾ ਸਮੈਕ ਵੀ ਵੇਚਦਾ ਵਾ। ਤੇ ਸਰ ਮੈਂ ਗਰੀਬ ਬੰਦਾ, ਉਲਟਾ ਕਿਨਾਂ ਲਈ ਦਾ ਇਹ ਮੈਨੂੰ ਹੀ ਧੱਕੀ ਜਾਣ ਡੇ ਪੈਸੇ ਦੇ ਜ਼ੋਰ ਦੇ ਨਾਲ, ਪੈਸੇ ਦੇ ਜ਼ੋਰ ਦੇ ਨਾਲ। ਪੁਲਿਸ ਵੀ ਮੈਨੂੰ ਡਈ ਹਰਾਸਮੈਂਟ ਕਰਨ ਬੜਾ ਜ਼ਿਆਦਾ।
ਕੀ ਮੰਗ ਕਰਦੇ ਜੀ ਹੁਣ ਪੁਲਿਸ ਕੋਲੋਂ ਦੀ?
ਹਾਂਜੀ।
ਪੁਲਿਸ ਕੋਲੋਂ ਕੀ ਮੰਗ?
ਮੈਂ ਕਹਿੰਦਾ ਵੀ ਜਿਹੜੇ ਦੋਸ਼ੀ ਆ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਤੇ ਮੈਨੂੰ ਤੰਗ ਨਾ ਕੀਤਾ ਜਾਵੇ। ਮੈਨੂੰ ਬੜਾ ਤੰਗ ਕੀਤਾ ਜਾ ਰਿਹਾ। ਮੇਰੇ ਨਿੱਕੇ ਨਿੱਕੇ ਬੱਚੇ ਆ, ਦੱਸੋ ਮੈਂ ਇਹਨਾਂ ਨੂੰ ਕਿੱਦਾਂ ਸਾਂਭੂਗਾ ਜੇ ਇਦਾਂ ਪਰੇਸ਼ਾਨ ਮੈਨੂੰ ਕਰਨਗੇ। ਮੈਨੂੰ ਇਹਨਾਂ ਨੇ ਪਾਗਲ ਕਰਤਾ, 10 ਦਿਨ ਹੋ ਗਏ ਜੇ ਮੈਨੂੰ ਪਾਗਲ ਕਰਤਾ। ਮੈਨੂੰ ਕੁਛ ਸਮਝ ਨਹੀਂ ਲੱਗਣ ਦੀ। ਦੂਜਾ ਭਾਜੀ ਜਿਹੜਾ ਮਦਨ ਲਾਲ ਨੇ ਕਿਨਾ ਇਹਦਾ ਫਿਰੋਜ਼ ਦੇ ਪਿਓ ਨੇ ਪਾਈ ਆ, ਮੈਂ ਉਹਦਾ ਜਵਾਬ ਦੇਣ ਲੱਗਾ ਵਾਂ। ਉਹਦਾ ਪਿਓ ਆਂਦਾ ਵਾ ਵੀ ਮੇਰਾ ਮੁੰਡਾ ਏਅਰਪੋਰਟ ਤੇ ਡਿਊਟੀ ਸੀ ਤੇ ਡੇਢ ਡੇਢ ਸਾਲ ਮਤਲਬ ਹੋ ਚੱਲਿਆ ਜੇ ਭਾਜੀ ਕਿਨਾ ਇਹਦਾ ਪਰਚਾ ਹੋਇਆ ਵੇਖੋ, ਤੇ ਡੇਢ ਸਾਲ ਪਰਚਾ ਹੋਇਆ ਹੋਇਆ ਹੋਵੇ ਬੰਦੇ ਤੇ, ਤੇ ਏਅਰਪੋਰਟ। ਮੁੱਖ ਮੰਤਰੀ, ਵੱਡੇ ਅਫਸਰਾਂ ਨੂੰ ਬੇਨਤੀ ਕਰਦਾ ਵਾਂ ਵੀ ਇਹਦੀ ਜਾਂਚ ਪੜਤਾਲ ਕਰਕੇ ਸੱਚ ਸਾਹਮਣੇ ਲਿਆਂਦਾ ਜਾਵੇ ਤੇ ਮੈਨੂੰ ਇਨਸਾਫ ਦਿੱਤਾ ਜਾਵੇ, ਮੇਰੇ ਨਿੱਕੇ ਨਿੱਕੇ ਬੱਚਿਆਂ ਨੂੰ ਇਨਸਾਫ ਦਿੱਤਾ ਜਾਵੇ। ਬਸ ਮੈਂ ਇਹੋ ਗੁਜ਼ਾਰਿਸ਼ ਕਰਦਾ, ਮੈਨੂੰ ਤੰਗ ਨਾ ਕੀਤਾ ਜਾਵੇ। ਮੈਨੂੰ ਬੜਾ ਪੁਲਿਸ ਤੰਗ ਕਰਨ ਡਈ ਜੇ, ਬੜਾ ਜ਼ਿਆਦਾ।
ਮਾਤਾ ਜੀ, ਕੀ ਨਾਂ ਤੁਹਾਡਾ?
ਹਰਜੀਤ ਕੌਰ ਮੇਰਾ ਨਾਮ ਆ।
ਕੀ ਗੱਲ ਹੋਈ ਸੀ?
ਤੇ ਪਹਿਲਾਂ ਵੀ ਲੜਾਈ ਹੋਈ ਸਾਡੇ, ਭੰਨ ਤੋੜ ਕਰਕੇ ਗਏ ਘਰਾਂ ਵਿੱਚ, ਤੇ ਉਦੋਂ ਵੀ ਅਸੀਂ ਦਰਖਾਸਤ ਦਿੱਤੀ ਆ, ਸਾਡੀ ਨਹੀਂ ਕੋਈ ਇਹਨਾਂ ਸੁਣੀ ਵੀ। ਤੇ ਹੁਣ ਮੇਰੀ ਨੂੰਹ ਨੂੰ ਘਰ ਆਣ ਕੇ ਗੋਲੀਆਂ ਮਾਰ ਗਏ ਆ, ਕੱਲੀ ਨੂੰ। ਨਿੱਕਾ ਜਿਹਾ ਬੇਟਾ ਸੀ 4 ਕੁ ਮਹੀਨਿਆਂ ਦਾ, ਤੇ ਕੱਲੀ ਨੂੰ ਵੇਖ ਕੇ ਤੇ ਗੋਲੀਆਂ ਮਾਰ ਕੇ ਮਾਰ ਗਏ ਆ। ਤੇ ਮੈਨੂੰ ਇਨਸਾਫ ਚਾਹੀਦਾ, ਨਿੱਕੇ ਨਿੱਕੇ ਬੱਚੇ ਆ ਸਾਡੇ।
ਕੀ ਮੰਗ ਕਰਦੇ ਜੇ ਪੁਲਿਸ?
ਮੈਂ ਮੰਗ ਕਰਦੀ ਵੀ ਸਾਨੂੰ ਇਨਸਾਫ ਚਾਹੀਦਾ।
ਮੇਰੇ ਬੱਚਿਆਂ
ਮੇਰੇ ਬੱਚਿਆਂ ਨੂੰ ਪਰੇਸ਼ਾਨ ਨਾ ਕੀਤਾ ਜਾਵੇ। ਪਰੇਸ਼ਾਨ ਬੜੇ ਕਰਨ ਡਏ ਆ, ਇਹਨਾਂ ਤੇ ਹੀ ਸੁੱਟੀ ਜਾਂਦੇ ਪ੍ਰੈਸ਼ਰ ਵੀ ਇਹਨਾਂ ਹੀ ਕੀਤਾ ਵਾ।
ਠੀਕ ਹੈ।
ਹਾਂਜੀ ਸਰ, ਜੋ ਔਰਤ ਦਾ ਕਿ ਕਤਲ ਹੋਇਆ ਸੀ, ਉਹਦੀ ਸੰਬੰਧੀ ਪਰਿਵਾਰ ਨੇ ਪ੍ਰੈਸ ਕਾਨਫਰੰਸ ਕਰਕੇ ਕਿਹਾ ਵਾ ਵੀ ਸਾਨੂੰ ਜਿਹੜੀ ਇਨਸਾਫ ਨਹੀਂ ਮਿਲ ਰਿਹਾ ਤੇ ਇਨਵੈਸਟੀਗੇਸ਼ਨ ਆ ਦੂਜੀ ਧਿਰ ਨੂੰ ਕਰਨ ਦੀ ਬਜਾਏ ਪੁਲਿਸ ਸਾਨੂੰ ਇਨਵੈਸਟੀਗੇਟ ਕਰ ਰਹੀ ਹੈ।
ਇਹ ਜੀ ਵਾਰਡ ਨੰਬਰ 4 'ਚ 8 ਜੁਲਾਈ ਨੂੰ ਜਿਹੜਾ ਕਤਲ ਹੋਇਆ, ਜਿਸ ਦੇ ਤਹਿਤ 61 ਨੰਬਰ ਮੁਕੱਦਮਾ ਥਾਣਾ ਰਾਜਾ ਸਾਂਸੀ ਵਿੱਚ ਦਰਜ ਕੀਤਾ ਗਿਆ ਸੀ, ਉਸ ਦੀ ਇਨਵੈਸਟੀਗੇਸ਼ਨ 'ਚ ਬਹੁਤ ਸੀ ਗੱਲਾਂ ਸਾਹਮਣੇ ਆਈਆਂ ਨੇ ਸਾਡੇ, ਤੇ ਅਸੀਂ ਵਿਦਆਊਟ ਐਨੀ ਰੀਜ਼ਨ ਕਿਸੇ ਨੂੰ ਡਾਊਟ ਨਹੀਂ ਕਰ ਰਹੇ। ਅਸੀਂ ਇਹਨੂੰ ਹਰ ਐਂਗਲ ਤੋਂ ਵੈਰੀਫਾਈ ਕਰ ਰਹੇ ਹਾਂ। ਜੇ ਸਾਡੇ ਸਾਹਮਣੇ ਉਹਨਾਂ ਦੇ ਮੋਬਾਈਲ ਫੋਨਸ ਦੇ ਐਨਾਲਿਸਿਸ ਤੇ ਪੁਰਾਣੀ ਕੁਝ ਵੀਡੀਓਜ਼ 'ਚੋਂ ਕੁਝ ਗੱਲਾਂ ਸਾਹਮਣੇ ਆਈਆਂ ਨੇ, ਉਹਦੇ ਕਰਕੇ ਹੀ ਇਹ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਹਰ ਐਂਗਲ ਤੋਂ ਇਹਨੂੰ ਵੈਰੀਫਾਈ ਕੀਤਾ ਜਾ ਰਿਹਾ। ਜਦੋਂ ਵੀ ਕੋਈ ਗੱਲ ਸਾਹਮਣੇ ਆਊਗੀ, ਉਹ ਕਲੀਅਰ ਕਰ ਦਿੱਤੀ। ਇਹ ਜੀ ਦੂਜੀ ਧਿਰ ਤੇ ਜਿੰਨੀ ਕੁ ਗੱਲ ਸਾਹਮਣੇ ਸਾਡੇ ਆਈ ਸੀ, ਲੜਾਈ ਦੇ ਪਰਚੇ ਸੀਗੇ ਜਿਨ੍ਹਾਂ 'ਚ ਇਹਨਾਂ ਦਾ ਰਾਜ਼ੀਨਾਮਾ ਹੋ ਗਿਆ ਸੀ, ਤੇ ਉਸ ਤੋਂ ਬਾਅਦ ਦੂਜੀ ਧਿਰ ਤੋਂ ਵੀ ਤਿੰਨ ਬੰਦੇ ਅਰੈਸਟ ਹੋਏ ਸੀਗੇ ਤੇ ਉਹਨਾਂ ਤੇ ਵੀ ਲਗਾਤਾਰ ਰੇਡ ਕੀਤੀਆਂ ਜਾ ਰਹੀਆਂ ਨੇ। ਬਟ ਜਿੱਦਾਂ ਕਿ ਮੈਂ ਤੁਹਾਨੂੰ ਦੱਸਿਆ ਕਿ ਸਾਡੇ ਸਾਹਮਣੇ ਬਹੁਤ ਸੀ ਗੱਲਾਂ ਆਈਆਂ ਨੇ, ਜੋ ਫੈਕਟ ਸਾਡੇ ਸਾਹਮਣੇ ਆਏ ਨੇ, ਅਸੀਂ ਉਸ ਦੇ ਬੇਸਿਸ ਤੇ ਹਰ ਇੱਕ ਦੀ ਪੁੱਛਗਿੱਛ ਕਰ ਰਹੇ ਹਾਂ ਤੇ ਇਹ ਅਸੀਂ ਇਨਵੈਸਟੀਗੇਸ਼ਨ ਨੂੰ ਇਸ ਤਰ੍ਹਾਂ ਹੀ ਜਾਰੀ ਰੱਖਾਂਗੇ। ਜਿਹਦੇ ਤੇ ਵੀ ਸਾਨੂੰ ਡਾਊਟ ਹੋਊਗਾ, ਉਹਨੂੰ ਪੁੱਛਗਿੱਛ ਕੀਤੀ ਜਾਊਗੀ ਤੇ ਜਿੱਦਾਂ ਵੀ ਸਾਨੂੰ ਕੁਝ ਕਲੀਅਰ ਹੁੰਦਾ ਹੈ, ਉਹ ਤੁਹਾਨੂੰ ਦੱਸ ਦਿੱਤਾ ਜਾਊਗਾ।
ਇਹਦੇ ਸੰਬੰਧੀ ਸਰ ਕੋਈ ਪ੍ਰੋਗਰੈਸ ਹੋਈ ਹੈ ਵੀ ਹੋਰ ਜਿਸ ਤਰ੍ਹਾਂ ਅੱਗੇ ਬੰਦੇ ਅਰੈਸਟ ਹੋਏ ਸੀ ਦੋ ਜਾਂ ਤਿੰਨ, ਹੋਰ ਕੋਈ ਜਿਹੜੇ ਦੋਸ਼ੀ ਸੀ, ਉਹਨਾਂ ਸੰਬੰਧੀ ਕੋਈ ਕਾਰਵਾਈ ਹੋਈ ਕੋਈ?
ਜਿਹੜੇ ਤਾਂ ਤਿੰਨ ਦੋਸ਼ੀ ਅਰੈਸਟ ਕੀਤੇ ਸੀ, ਉਹ ਹਜੇ ਹੁਣ ਜੇਲ੍ਹ ਭੇਜੇ ਹੋਏ ਨੇ ਜੁਡੀਸ਼ੀਅਲ ਕਸਟਡੀ 'ਚ, ਤੇ ਉਹਨਾਂ ਦੀ ਪੁੱਛਗਿੱਛ 'ਚੋਂ ਜਿੰਨਾ ਸਾਡੇ ਸਾਹਮਣੇ ਆਇਆ, ਉਸ ਦੇ ਬੇਸਿਸ ਤੇ ਅਸੀਂ ਹੋਰ ਅਲੱਗ-ਅਲੱਗ ਜਗ੍ਹਾ ਤੇ ਰੇਡ ਕਰ ਰਹੇ ਹਾਂ। ਤੇ ਜਿਹੜੇ ਬਾਕੀ ਦੋਸ਼ੀ ਨੇ, ਫਿਲਹਾਲ ਉਹਨਾਂ ਦੇ ਘਰਾਂ ਨੂੰ ਤਾਲੇ ਲੱਗੇ ਹੋਏ ਨੇ, ਉਹਨਾਂ ਦੇ ਫੈਮਿਲੀ ਮੈਂਬਰਸ ਵੀ ਇੱਥੇ ਪਿੰਡ 'ਚ ਮੌਜੂਦ ਨਹੀਂ ਹੈਗੇ। ਉਹਨਾਂ ਤੇ ਵੀ ਅਸੀਂ ਆਪਣੀ ਇੰਟੈਲੀਜੈਂਸ ਜਾਂ ਹੋਰ ਸੋਰਸਸ ਤੋਂ ਪਤਾ ਕਰ ਰਹੇ ਹਾਂ। ਜਿੱਦਾਂ ਹੀ ਸਾਨੂੰ ਕੋਈ ਪੱਕੀ ਇਨਫੋਰਮੇਸ਼ਨ ਮਿਲਦੀ ਹੈ, ਅਸੀਂ ਉਸ ਪੁਆਇੰਟ ਤੇ ਜਾ ਕੇ ਰੇਡ ਕਰਕੇ ਉਹਨਾਂ ਨੂੰ ਵੀ ਗ੍ਰਿਫਤਾਰ ਕਰਾਂਗੇ।